ਇਸ ਸਮੇਂ ਆਪਾਂ ਖੜ੍ਹੇ ਹਾਂ ਸੁਲਤਾਨਪੁਰ ਲੋਧੀ ਦੇ ਉਸ ਇਲਾਕੇ ਦੇ ਵਿੱਚ, ਜਿੱਥੇ ਕਰੀਬ 16 ਪਿੰਡ ਪਾਣੀ ਨਾਲ ਪ੍ਰਭਾਵਿਤ ਹੈ, ਹੜ੍ਹਾਂ ਦੀ ਮਾਰ ਹੈ ਜਿਹੜੀ ਉਹ ਝੱਲ ਰਹੇ ਹੈ। ਤਾਂ ਮਗਰ ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ ਹੈ ਜਿਹੜਾ ਉਹ ਆਇਆ ਹੋਇਆ। ਤਾਂ ਇਹ ਪਾਣੀ ਕਿਵੇਂ ਆਇਆ, ਕਿੱਥੋਂ ਆਇਆ ਔਰ ਕਦੋਂ ਕਦੋਂ ਮਾਰ ਜਿਹੜੀ ਇਸ ਇਲਾਕੇ ਨੂੰ ਪੈਂਦੀ ਰਹੀ ਹੈ, ਸਾਡੇ ਨਾਲ ਬਾਈ ਜੀ ਇੱਥੇ ਮੌਜੂਦ ਹੈ ਜਿਹੜੇ ਸੇਵਾਦਾਰ ਕਰ ਰਹੇ ਆ, ਭਾਈ ਅੰਮ੍ਰਿਤਪਾਲ ਖਾਲਸਾ ਦੀ ਟੀਮ ਵੱਲੋਂ ਜਿਹੜੇ ਉਹ ਇੱਥੇ ਸੇਵਾ ਕਰ ਰਹੇ ਆ, ਗੱਲਬਾਤ ਕਰਾਂਗੇ। ਬਾਈ ਜੀ, ਇਹ ਕਿੰਨੇ ਕੁ ਦਿਨ ਹੋ ਗਏ ਜਿਹੜਾ ਪਾਣੀ ਭਰਿਆ ਪਿਆ ਇੱਥੇ?
ਪਾਣੀ ਨੂੰ ਇਹਨੂੰ ਹੋ ਗਏ ਜੀ, ਜਿੱਦਾਂ ਮੇਰਾ ਖਿਆਲ ਆ ਵੀ ਅੱਜ 12 ਤੋਂ 13 ਦਿਨ ਹੋ ਗਏ ਨੇ।
ਜ਼ਿਆਦਾ ਹੀ ਹੋ ਗਏ ਜੀ।
ਜ਼ਿਆਦਾ ਵੀ ਹੋ ਸਕਦੇ ਨੇ ਹਾਂਜੀ, ਤੇ ਇਹ ਜਿਹੜਾ ਆਹ ਏਰੀਆ ਹੈਗਾ ਜੀ, ਇਹ ਦੋ ਦਰਿਆਵਾਂ ਦੇ ਸੈਂਟਰ ਵਿੱਚ ਹੋਇਆ।
ਜੀ। ਹਾਂ।
ਇਹ ਜਿਹੜਾ ਆਹ ਜਿੱਥੇ ਆਪਾਂ ਖਲੋਤੇ ਆਂ, ਆਹ ਪਿੱਛੇ ਪਿੰਡ ਇੱਕ ਲੱਖ ਵਰਿਆਂ ਜੀ, ਜਿਹੜਾ ਬੰਨ੍ਹ ਤੋਂ ਪਾਰਲੇ ਬੰਨੇ ਆ।
ਹਾਂ। ਹਾਂ।
ਜਿਹੜਾ ਬਾਹਰ ਆ ਬੰਨ੍ਹ ਤੋਂ।
ਹਾਂ।
ਆਹ ਜਿਹੜਾ ਪੁਲ ਆ, ਇਹ ਅਗਾੜੀ ਜਾਂਦਾ ਜੀ ਬਾਊਪੁਰ ਨੂੰ ਜੋੜਦਾ।
ਠੀਕ ਹੈ।
ਜਿਹੜਾ ਬਾਊਪੁਰ ਪਿੰਡ ਆ, ਉਹ ਦੋ ਦਰਿਆਵਾਂ ਦੇ, ਦਰਿਆ ਤਾਂ ਇੱਕ ਹੀ ਆ, ਪਰ ਇਹ ਦੋ ਥਾਈਂ ਹੋ ਕੇ ਵਗਦਾ ਜੀ, ਚੱਲਦਾ ਆ। ਇਹ ਉਸ ਪਿੰਡ ਨੂੰ ਆਹ ਪੁਲ ਜਿਹੜਾ ਇਹ ਜੋੜਦਾ ਆ। ਹਾਂਜੀ।
ਤੇ ਹੁਣ ਜਦ ਜੀ, ਇਦੂੰ ਪਹਿਲਾਂ ਵੀ ਇਹ ਪਾਣੀ ਐਂ ਆਉਂਦਾ ਰਹਿੰਦਾ ਜੀ ਇਸ
ਹਾਂਜੀ, ਆਉਂਦਾ ਆਉਂਦਾ ਜੀ। ਇਹ ਆਪਣੇ 23 ਚ ਵੀ ਆਇਆ ਜੀ।
ਹਾਂ।
22-23 ਚ ਵੀ ਆਇਆ ਵਾ।
ਹਾਂ।
ਇਹਦਾ ਬਹੁਤ ਜ਼ਿਆਦਾ ਨੁਕਸਾਨ ਆ ਜੀ, ਬਹੁਤ। ਇੱਧਰ ਜ਼ਮੀਨਾਂ ਅਗਾੜੀ ਆਹਲੀ ਕੋਲੋਂ ਟੁੱਟ ਗਿਆ ਜੀ, ਉੱਥੇ ਵੀ ਜ਼ਮੀਨਾਂ ਬਹੁਤ ਖਰਾਬ ਹੋ ਗਈਆਂ ਲੋਕਾਂ ਦੀਆਂ।
ਹਾਂ।
ਹਾਂਜੀ।
ਇਹ ਤੋਂ ਪਹਿਲਾਂ ਵੀ ਬਹੁਤ ਆਉਂਦਾ ਰਿਹਾ।
ਹਜ਼ਾਰਾਂ ਖੇਤ ਜਿਹੜਾ ਇੱਥੇ ਪ੍ਰਭਾਵਿਤ ਹੋਇਆ ਜੀ। 12 ਪਿੰਡ ਇਹ ਜਿਹੜੇ ਇਸ ਏਰੀਏ 'ਚ ਪੈਂਦੇ ਆ।
ਰਾਹਤ ਸਮੱਗਰੀ ਪਹੁੰਚ ਰਹੀ ਹੈ ਜੀ ਇੱਥੇ?
ਰਾਹਤ ਸਮੱਗਰੀ ਪਹੁੰਚ ਰਹੀ ਹੈ ਜੀ।
ਬਹੁਤ ਜ਼ਿਆਦਾ ਪਹੁੰਚ ਰਹੀ ਆ
ਪਹੁੰਚ ਰਹੀ ਆ। ਸੰਗਤਾਂ ਦਾ ਬਹੁਤ ਉਤਸ਼ਾਹ ਆ। ਸੰਗਤਾਂ ਜਿਹੜੀਆਂ ਹੈਗੀਆਂ ਦੂਰੋਂ ਦੂਰੋਂ ਜਿਹੜੀਆਂ ਹੈਗੀਆਂ, ਉਹ ਰਾਸ਼ਨ, ਹੋਰ ਆਪਣਾ ਚਾਰਾ, ਜੋ ਵੀ ਜ਼ਰੂਰਤ ਦਾ ਸਮਾਨ ਉਹ ਲੈ ਕੇ ਆ ਰਹੀਆਂ।
ਕਮੀ ਨਹੀਂ ਜੀ?
ਹਾਂ, ਨਹੀਂ, ਕਮੀ ਕੋਈ ਨਹੀਂ ਹੈਗੀ ਜੀ। ਤੇ ਹੁਣ ਤੇ ਇਹ ਸੰਗਤਾਂ ਨੂੰ ਬੇਨਤੀ ਆ ਵੀ ਉਹ ਜਿਹੜੀ ਚੀਜ਼ ਇੱਥੇ ਜ਼ਰੂਰਤ ਆ, ਪਹਿਲਾਂ ਇੱਥੇ ਆਣ ਕੇ ਪੁੱਛ ਕੇ, ਜਿਹੜੇ ਇੱਥੇ ਕੋਈ ਸੇਵਾ ਨਿਭਾ ਰਹੇ ਆ, ਜਿਹੜੇ ਉੱਥੋਂ ਤਾਈਂ ਰਾਸ਼ਨ ਪਹੁੰਚਾ ਰਹੇ ਆ ਲੋੜਵੰਦਾਂ ਤਾਈਂ, ਉਹਨਾਂ ਨੂੰ ਕੈਂਪਾਂ ਦੇ ਵਿੱਚ ਪੁੱਛ ਕੇ ਜਿਹੜੀ ਚੀਜ਼ ਦੀ ਜ਼ਰੂਰਤ ਆ, ਉਹੋ ਹੀ ਲੈ ਕੇ ਆਉਣ। ਬਹੁਤ ਜ਼ਿਆਦਾ ਸਮਾਨ ਜਿਹੜਾ ਉਹ ਨਾ ਲੈ ਕੇ ਆਉਣ।
ਫਿਰ ਤਾਂ ਇੱਕ ਕਹਿੰਦੇ ਵੀ ਇਹ ਕਿਹਾ ਜਾ ਰਿਹਾ ਵੀ ਜਦੋਂ ਲੋੜ ਅਖੀਰ ਦੇ ਵਿੱਚ ਜਦੋਂ ਪਾਣੀ ਉਤਰਨਾ ਨਾ, ਉਦੋਂ ਪੈਣੀ ਹੈ ਜੀ।
ਹਾਂਜੀ।
ਉਹ ਲੋੜ ਪੈਣੀ ਉਦੋਂ ਪੈਸਿਆਂ ਦੀ, ਮਿੱਟੀ ਦੀ ਜੀ।
ਹਾਂਜੀ, ਉਦੋਂ ਇਹਨਾਂ ਲੋਕਾਂ ਨੂੰ ਉਸ ਵੇਲੇ ਲੋੜ ਆ ਜੀ ਡੀਜ਼ਲ ਦੀ, ਹਾਂ, ਖਾਦ ਦੀ, ਬੀਆਂ ਦੀ, ਕਿਉਂਕਿ ਇਹਨਾਂ ਕੋਲ ਹੁਣ ਜਿਹੜਾ ਹੈਗਾ, ਮਤਲਬ ਇਹਨਾਂ ਨੂੰ ਜਿਹੜਾ ਇਹਨਾਂ ਦੀ ਫਸਲ ਤਬਾਹ ਹੋਣ ਕਰਕੇ ਨਾ ਤਾਂ ਇਹਨਾਂ ਨੂੰ ਆੜ੍ਹਤੀਆਂ ਤੋਂ ਪੈਸਾ ਮਿਲਣਾ, ਨਾ ਬੈਂਕਾਂ ਤੋਂ ਮਿਲਣਾ। ਹਾਂਜੀ, ਇਹਨਾਂ ਦੀ ਜਿਹੜੀ ਅਗਲੀ ਫਸਲ ਆ, ਉਹਨੂੰ ਬੀਜਣ ਵਾਸਤੇ ਇਹਨਾਂ ਕਿਸਾਨ ਭਰਾਵਾਂ ਦੀ ਮਦਦ ਕੀਤੀ ਜਾਵੇ। ਲੋੜਵੰਦਾਂ ਤਾਈਂ, ਜ਼ਿਮੀਂਦਾਰਾਂ ਤਾਈਂ ਖਾਦ ਪਹੁੰਚਾਈ ਜਾਵੇ, ਪਸ਼ੂਆਂ ਵਾਸਤੇ ਚਾਰਾ ਪਹੁੰਚਾਇਆ ਜਾਵੇ। ਨਾਲ ਹੋ ਸਕਦਾ ਜਦੋਂ ਇਹ ਬੰਨ੍ਹ ਬੰਨ੍ਹੇ, ਉਦੋਂ ਵੀ ਮਦਦ ਜਿਹਨੇ ਕਰਨੀ ਹੋਵੇ, ਡੀਜ਼ਲ ਲੱਗਣਾ ਆ। ਹਾਂਜੀ, ਜੋ ਵੀ ਮਤਲਬ ਇੱਥੇ ਲੋੜ ਆ, ਉਹ ਆ ਕੇ ਆਪ ਮਤਲਬ ਦੇਖ ਕੇ ਜਿਸ ਚੀਜ਼ ਦੀ ਜ਼ਰੂਰਤ ਆ, ਉਹ ਚੀਜ਼ ਲੈ ਕੇ ਆਉਣ। ਐਵੇਂ ਨਾ ਟਰਾਲੀਆਂ ਭਰ ਕੇ ਭੇਜਣ, ਫਿਰ ਇੱਥੇ ਵੀ ਔਖਾ ਹੋ ਜਾਂਦਾ ਆ। ਉਹ ਵੀ ਮਤਲਬ ਜਿਹੜੇ ਹੈਗੇ ਆ ਕਨਫਿਊਜ਼ ਹੁੰਦੇ ਆ ਵੀ ਅਸੀਂ ਸਮਾਨ ਲੈ ਕੇ ਆਏ, ਸਾਡਾ ਸਮਾਨ ਜਿਹੜਾ ਉਹ ਲੁਹਾਇਆ ਨਹੀਂ, ਜਾਂ ਮਤਲਬ ਵਾਪਸ ਜਾਣਾ ਪਿਆ, ਜਾਂ ਕਿਤੇ ਲਾਹ ਕੇ, ਗੁਰਦੁਆਰੇ ਲਾਹ ਕੇ ਜਾਣਾ ਪੈਂਦਾ ਉਹਨਾਂ ਨੂੰ। ਜਿੰਨਾ ਕੁ ਲੋੜ ਆ, ਓਨਾ ਕੁ ਲੈ ਕੇ ਆਉਣ।
ਧੰਨਵਾਦ ਬਾਈ ਜੀ।
ਤਾਂ ਇਹ ਬਾਈ ਹੋਰਾਂ ਨੇ ਸਾਨੂੰ ਦੱਸਿਆ ਕਿ ਲੋੜ ਜਿਹੜੀ ਉਹ ਅਸਲ ਦੇ ਵਿੱਚ ਬਾਅਦ ਦੇ ਵਿੱਚ ਪੈਣੀ ਹੈ ਜਦੋਂ ਪਾਣੀ ਉਤਰ ਗਿਆ, ਕਿਉਂਕਿ ਜ਼ਮੀਨਾਂ ਉਦੋਂ, ਕਿਉਂਕਿ ਹੁਣ ਸਰਕਾਰ ਵੀ ਮਦਦ ਕਰ ਰਹੀ ਹੈ ਤੇ ਲੋਕ ਵੀ ਮਦਦ ਕਰ ਰਹੇ ਆ, ਪਰ ਉਦੋਂ ਲੋੜ ਇਹ ਪੈਣੀ ਹੈ ਵੀ ਡੀਜ਼ਲ ਦੀ ਲੋੜ ਹੋਣੀ ਹੈ ਫਸਲਾਂ ਪੱਧਰ, ਜਿਹੜੀਆਂ ਜ਼ਮੀਨਾਂ ਪੱਧਰ ਕਰਨ ਵਾਸਤੇ, ਫਸਲਾਂ ਦੀ ਬਿਜਾਈ ਲਈ ਜਿਹੜੀ ਖਾਦ ਦੀ ਲੋੜ ਪੈਣੀ ਹੈ, ਬੀਜਾਂ ਦੀ ਲੋੜ ਪੈਣੀ ਹੈ। ਤਾਂ ਆਪਣਾ ਸਾਰਿਆਂ ਦਾ ਫਰਜ਼ ਬਣਦਾ ਵੀ ਆਪਾਂ ਅਸਲ ਮਦਦ ਹੈ ਜਿਹੜੀ ਉਹ ਉਦੋਂ ਜ਼ਰੂਰ ਇਹਨਾਂ ਲੋਕਾਂ ਦੀ ਜਿੱਥੇ ਨੁਕਸਾਨ ਹੋਇਆ, ਹੜ੍ਹਾਂ ਦਾ ਭਾਰੀ ਨੁਕਸਾਨ ਹੋਇਆ, ਉੱਥੇ ਆਪਾਂ ਮਦਦ ਜ਼ਰੂਰ ਕਰੀਏ। ਜਿਹੜੇ ਵੀ ਲੋਕ ਮਦਦ ਕਰ ਰਹੇ ਆ ਉਹਨਾਂ ਦਾ ਧੰਨਵਾਦ ਕਰਦੇ ਹਾਂ, ਪਰ ਇਹ ਵੀ ਬੇਨਤੀ ਵੀ ਕਰਦੇ ਹਾਂ ਵੀ ਇਹ ਮਦਦ ਜਾਰੀ ਰੱਖਿਓ ਤੇ ਅੱਗੇ ਜਿੱਥੇ ਵੀ ਲੋੜ ਪਊਗੀ ਪਾਣੀ ਉਤਰਨ ਤੋਂ ਬਾਅਦ ਉੱਥੇ ਆਪਾਂ ਮਦਦ ਪਹੁੰਚਾਈਏ। ਜੁੜੇ ਰਹੋ The Postmail ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।